ਦੇ ਗੱਲ।
ਲਓ ਸਾਹਮਣੇ ਪਹਿਲਾ ਓਵਰ, ਮੁੰਡਾ ਫਗਵਾੜੇ ਵਾਲਾ ਸ਼ਿਵਪੁਰੀ ਦੀ ਧਰਤੀ ਦਾ।
ਆਓ ਜ਼ਿਲ੍ਹੇ ਕਹਿੰਦੇ ਕਪੂਰਥਲੇ ਨੂੰ ਬਿਲੋਂਗ ਕਰਦਾ ਮੇਰੇ ਪੰਜਾਬੀ ਵੀਰਿਓ।
ਲਓ ਜਾਦੂਗਰ ਆ ਗਿਆ ਕਾਕਾ ਕਹਿੰਦੇ ਸ਼ਿਵਪੁਰੀ ਦੀ ਧਰਤੀ ਦਾ।
ਆਹ ਦੁਨੀਆ ਕਹਿੰਦੇ ਜਾਦੂਗਰ ਕਹਿੰਦੀ ਹੈ ਮੇਰੇ ਪੰਜਾਬੀ ਵੀਰਿਓ।
ਆ ਖਿਡਾਰੀ ਨੇ ਆਦਮਪੁਰ ਦੇ ਕੱਪ ਤੇ ਇੱਕ ਫੋਰਡ ਟਰੈਕਟਰ ਜਿੱਤਿਆ ਮੇਰੇ ਵੀਰੋ। ਟਕੋਰਾਂ ਦੀ ਟੀਮ ਦੇ ਅੰਪਾਇਰ ਆਉਣ ਵੀਰੇ ਦੋ ਜੇਤੂ ਟੀਮ ਦੇ। ਕੁਆਇਨ ਦੇ ਦਿਓ ਯਾਰ।
ਲਓ ਸਾਹਮਣੇ ਮੇਰੇ ਪੰਜਾਬੀ ਵੀਰਿਓ, ਖੇਡ ਦੇ ਮੈਦਾਨ ਦੇ ਵਿੱਚ ਪਹਿਲੇ ਓਵਰ ਦੀ ਸ਼ੁਰੂਆਤ। ਕਾਕਾ ਸ਼ੇਪਰ ਦੀ ਧਰਤੀ ਦਾ ਕਦੇ ਜਿਹੜਾ ਤਿਆਰ ਬਰ ਤਿਆਰ ਹੈ। ਮੈਚ ਕਦੇ ਜਿਹੜਾ ਸਿਰੇ ਦਾ ਖੇਡਿਆ ਜਾਣਾ ਹੈ, ਟੱਕਰ ਕਦੇ ਜਿਹੜੀ ਸਿਰੇ ਦੀ ਹੋਣੀ ਹੈ। ਨੌਜਵਾਨ ਗੱਭਰੂ ਕਦੇ ਤਿਆਰ ਬਰ ਤਿਆਰ ਹੈ ਮੇਰੇ ਵੀਰਿਓ। ਹਾਂ ਸਹੀ ਆ, ਹੁਣ ਆ ਗਏ ਕੀਨੂ ਤੇ ਨਾਲ ਗੋਲੂ ਮੇਰੇ ਵੀਰਿਓ। ਇਸੇ ਮੈਚ ਦੇ ਅੰਪਾਇਰ ਹੋਣਗੇ। ਵੱਡਾ ਧੰਨਵਾਦ ਹੈ ਸੀਨੀਅਰ ਪਲੇਅਰ ਆ ਨਾਲ ਕਿਤੇ ਮੇਰੇ ਵੀਰਿਓ ਬੜੇ ਹੀ ਸੂਝਵਾਨ ਕਿਤੇ ਪਲੇਅਰ ਆ, ਜਿਨ੍ਹਾਂ ਨੂੰ ਕਿਤੇ ਸਾਰਾ ਕੁਝ ਪਤਾ ਕ੍ਰਿਕਟ ਦੇ ਬਾਰੇ ਔਰ ਜਿੰਨਾ ਕੁਝ ਕਦੇ ਆਪਦੀ ਜ਼ਿੰਦਗੀ ਦਾ ਤਜਰਬਾ ਤੱਕਿਆ ਔਰ ਕਿਤੇ ਮੇਰੇ ਵੀਰੋ ਉਹਨਾਂ ਭਰਾਵਾਂ ਦੇ ਕਿਤੇ ਦਿਲੋਂ ਧੰਨਵਾਦ। ਲੈ ਵੀ ਮੋਟਿਆ, ਟੱਕਰ ਜਿਹੜੀ ਖੇਡ ਦੇ ਮੈਦਾਨ ਦੇ ਵਿੱਚ ਸ਼ੁਰੂ ਹੋਣ ਲੱਗੀ ਆ।
ਬਾਈ ਸੈਮੀ 'ਚ 25 ਬੋਲਾਂ ਹੀ ਹੋਣੀਆਂ। ਉਹ ਕਹਿੰਦੇ ਵੀ ਟੋਸ ਜਿੱਤ
ਮਨੀ ਬੰਗੜ ਵੱਲੋਂ, ਹਾਂ ਪਹਿਲਾਂ ਹੀ ਕਹਿ ਦੇਣਾ ਆਪਾਂ ਨੇ ਜੱਟ ਸਾਹਿਬ, ਮਨੀ ਬੰਗੜ ਵੱਲੋਂ ਗੋਲਡੀ ਲੈਫਟੀ ਜਿੰਨੀਆਂ ਵਿਕਟਾਂ ਲਊਗਾ ਹਰ ਇੱਕ ਵਿਕਟ ਦਾ 200 ਰੁਪਿਆ ਹੋਣਾ।
ਲਓ ਸਾਹਮਣੇ।
ਕਿੰਨੂ ਵੀਰੇ ਖਿੱਚ ਕੇ ਜੇ ਆਪਾਂ ਕਰਵਾ ਦਈਏ ਕੋਈ ਚੱਕਰ ਨਹੀਂ, ਜੇ ਕਮੇਟੀ ਵੀ ਆ, ਰੂਲ ਇਹਨਾਂ ਵਾਸਤੇ ਵੀ ਆ, ਤਾਂ ਹੀ ਤੁਹਾਨੂੰ ਕਿਹਾ ਕਿਉਂਕਿ ਬਾਹਰਲੇ ਪਲੇਅਰ ਆਪ ਆ ਕੇ ਮੇਰੇ ਵੀਰੇ ਜਿਹੜੇ ਅੰਪਾਇਰ ਖੜੇ ਆ, ਬੇਨਤੀ ਆ ਭਰਾਵਾਂ ਨੂੰ ਖੜੀਏ ਖੜੀਏ ਜਲਦੀ ਆਪਾਂ।
ਲਓ ਸਾਹਮਣੇ ਪਹਿਲੀ ਬਾਲ ਆ, ਟੱਕਰ ਕਰੇ ਵੇਖਣ ਯੋਗ ਆ।
ਰੋਦਰ ਰਾਣਾ ਸੁਹਾਲੀ ਵੀਰ ਕਹਿੰਦਾ ਹਰ ਇੱਕ ਵਿਕਟ 100 ਰੁਪਏ ਦੀ ਹੋਣੀ ਆ। ਸੁਹਾਲੀ ਦੇ ਮੇਰੇ ਪੰਜਾਬੀ ਵੀਰੋ, ਕੋਈ ਵੀ ਬਾਲਰ ਹਰ ਇੱਕ ਵਿਕਟ ਲਵੇ 100 ਰੁਪਏ ਦਿੱਤਾ ਜਾਣਾ। ਪਹਿਲੀ ਬਾਲ, ਓ ਕਪੂਰਥਲੇ ਵਾਲਾ।
ਕਪੂਰਥਲੇ ਵਾਲਾ ਆ ਬਾਲ ਤੇ ਛੱਕਾ 200 ਦਾ।
ਆ ਬਾਲ ਤੇ ਛੱਕਾ
200।
ਬੱਲੇ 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 ਬੱਲੇ।
ਬਿੱਲੀਆਂ ਅੱਖਾਂ ਦੇ ਵਿੱਚ ਰੜਕੂ।
ਓ ਜੇ ਨਾਗ ਵਿਗੜ ਗਿਆ
ਅੱਜ ਬਿੱਲੀਆਂ ਅੱਖਾਂ ਦੇ ਵਿੱਚ ਰੜਕੂ।
ਅੱਜ ਕੱਲੇ ਕੱਲੇ ਨੂੰ ਨੀਲਾ ਕਰੂਗਾ।
ਲਓ ਸਾਹਮਣੇ ਕੱਲੇ ਕੱਲੇ ਨੂੰ ਨੀਲਾ ਕਰੂਗਾ ਮੇਰੇ ਵੀਰੋ। ਇਹ ਆ ਨਾਗ ਕਹਿੰਦੇ ਕਪੂਰਥਲੇ ਦੀ ਧਰਤੀ ਦਾ। ਐਨ ਮੇਰੇ ਵੀਰੋ ਵੀ ਥਾਪਰ ਰਕੇਸ਼ ਇਹਨੂੰ ਕਹਿੰਦੇ ਘਰ ਦੇ ਵੀ ਕਾਸਕੋ ਚ ਸਨੇਕ ਮੁੰਡੇ ਨੂੰ।
ਆਓ ਸਨੇਕ ਮੁੰਡੇ ਨੂੰ।
ਜੇ ਆਹ ਬਾਲ ਤੇ ਵੱਜ
ਲੈ ਵੀ ਮੋਟਿਆ, ਇਹ ਪ੍ਰਾਈਜ਼ ਨੂੰ ਖੇਲਣ ਨਹੀਂ ਆਇਆ, ਇਹ ਹੈਪੀ ਭਰਾਣਾ ਦੇ ਪਿਆਰ ਦਾ ਵੱਜਿਆ ਹੋਇਆ ਆਇਆ ਅੱਜ। ਲਓ ਸਾਹਮਣੇ, ਬੱਲੇ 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 ਬੱਲੇ, ਪੰਜਵਾਂ ਛੱਕਾ। ਇੱਥੇ ਕਹਿੰਦੇ ਕਲਿੱਪ ਕੱਟ ਕੇ ਪਾ ਦੇਣੀ ਵੀਰੂ ਗੁੜੇ ਨੇ।
ਲਵੀ ਐਨ ਬਿੰਦੀ ਬਾਈ।
ਇਹ।